News ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਹੀ ਸੱਜਣਾ ਮਿੱਤਰਾਂ ਦਾ ਧੰਨਵਾਦ ਕਰਦਾ ਹਾਂ ਕਿ ਇਸ ਚੈਨਲ ਤੇ ਜਿਹੜੀ ਵੀ ਵੀਡੀਓ ਜਾਂ ਅਸੀਂ ਜਿਹੜਾ ਕੰਟੈਂਟ ਪਾਉਂਦੇ ਹਾਂ ਭਰਾਓ, ਤੁਸੀਂ ਉਸ ਨੂੰ ਬਹੁਤ ਹੀ ਮਾਣ, ਪਿਆਰ ਅਤੇ ਆਪਣਾ ਆਸ਼ੀਰਵਾਦ ਬਖਸ਼ਦੇ ਹੋ। ਸੋ Samajik Halchal News ਚੈਨਲ ਦੇ ਮਾਧਿਅਮ ਦੇ ਰਾਹੀਂ RTI social media activist, ਤੁਹਾਡਾ ਭਰਾ ਜਰਨਲਿਸਟ ਪੱਤਰਕਾਰ, ਦਿਲ ਦੀਆਂ ਗਹਿਰਾਈਆਂ ਤੋਂ ਬਲਵਿੰਦਰ ਸਿੰਘ ਸ਼ੇਰਗਿੱਲ ਧੰਨਵਾਦ ਕਰਦਾ ਏ। ਤੇ ਨਾਲ ਦੇ ਨਾਲ ਮੇਰੀ ਇੱਕ ਬੇਨਤੀ ਆ ਭਰਾਓ ਕਿ ਜਿਹੜਾ ਵੀ ਅਸੀਂ ਕੰਟੈਂਟ Samajik Halchal News ਚੈਨਲ YouTube ਦੇ ਉੱਪਰ ਔਰ ਨਾਲ ਦੇ ਨਾਲ Samajik Halchal News ਫੇਸਬੁੱਕ ਪੇਜ ਦੇ ਉੱਪਰ ਜਿਹੜੇ ਵੀ ਸੱਜਣ ਜੁੜੇ ਹਨ, ਉਹਨਾਂ ਸਾਰਿਆਂ ਦਾ ਧੰਨਵਾਦ। ਤੇ ਵੀਰੋ, ਇੱਕ ਬੇਨਤੀ ਆ ਕਿ ਜਿਹੜਾ ਕੰਟੈਂਟ ਤੁਹਾਨੂੰ ਜਾਂ ਜਿਹੜੀ ਵੀਡੀਓ ਦੇ ਵਿੱਚ ਕੋਈ ਵਿਚਾਰ ਤੁਹਾਨੂੰ ਚੰਗੇ ਲੱਗਦੇ ਹਨ, ਉਹਨਾਂ ਵਿਚਾਰਾਂ ਨੂੰ ਮੁੱਖ ਰੱਖਦੇ ਹੋਏ ਤੇ ਤੁਸੀਂ ਆਪਣੇ ਭਰਾ ਦੀ ਕੋਸ਼ਿਸ਼ ਨੂੰ ਮੁੱਖ ਰੱਖਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਭਰਾਓ ਸ਼ੇਅਰ ਕਰਿਆ ਕਰੋ ਤੇ ਨਾਲ ਦੇ ਨਾਲ ਲਾਈਕ, ਤੇ ਫੇਸਬੁੱਕ ਪੇਜ ਦੇ ਉੱਪਰ ਜਿੰਨੇ ਵੀ ਸਾਡੇ ਸੱਜਣ ਜੁੜੇ ਹਨ, ਉਹਨਾਂ ਨੂੰ ਵੀ ਬੇਨਤੀ ਆ, ਤੇ YouTube ਚੈਨਲ ਦੇ ਉੱਪਰ ਵੀ ਜਿਹੜੇ ਸੱਜਣ ਜੁੜੇ ਹਨ, ਉਹਨਾਂ ਨੂੰ ਵੀ ਬੇਨਤੀ ਆ ਕਿ ਭਰਾਓ, ਲਾਈਕ ਸ਼ੇਅਰ ਤੇ ਤੁਸਾਂ ਕਰਨਾ ਹੀ ਕਰਨਾ ਆ। Samajik Halchal News ਚੈਨਲ ਜਿਹੜਾ ਆ ਫੇਸਬੁੱਕ ਉੱਪਰ ਔਰ YouTube ਦੇ ਉੱਪਰ। ਔਰ ਇੱਕ ਹੋਰ ਮੈਂ ਖੁਸ਼ੀ ਦੀ ਗੱਲ ਭਰਾਓ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ ਕਿ ਇੰਸਟਾਗ੍ਰਾਮ ਦੇ ਉੱਪਰ ਵੀ ਇਸੇ ਹੀ ਨਾਮ ਦਾ ਜੋ ਚੈਨਲ ਚੱਲਦਾ ਪਿਆ ਆ, ਟਵਿੱਟਰ ਦੇ ਉੱਪਰ ਵੀ ਇਸੇ ਹੀ ਨਾਮ ਦਾ ਚੈਨਲ ਚੱਲਦਾ ਪਿਆ ਆ। ਜਿਹੜੇ ਵੀਰ ਭਰਾਵਾਂ ਦੇ ਅਕਾਊਂਟ ਜੇ ਟਵਿੱਟਰ ਅਕਾਊਂਟ ਬਣਿਆ ਹੋਇਆ ਆ, ਤੁਸੀਂ ਉਹਦੇ ਉੱਪਰ ਵੀ ਵਿਜ਼ਿਟ ਕਰ ਸਕਦੇ ਹੋ। ਔਰ ਇੰਸਟਾਗ੍ਰਾਮ ਦੇ ਉੱਪਰ ਵੀ ਇਸੇ ਹੀ ਨਾਮ ਦਾ ਚੈਨਲ ਜਿਹੜਾ ਆ ਭਰਾਓ, ਤੁਹਾਡੀ ਹੀ ਕਿਰਪਾ ਦੇ ਨਾਲ ਕ੍ਰੀਏਟ ਹੋਇਆ ਆ, ਬਣਿਆ ਆ। ਤੁਸੀਂ ਉਹਨੂੰ ਵੀ ਦੇਖ ਸਕਦੇ ਹੋ। ਉਹ ਵੀਡੀਓ ਜਾਂ ਕੁਛ ਕਲਿੱਪਾਂ ਨੇ ਉਹਦੇ ਉੱਪਰ, ਦੇਖ ਕੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਆ ਕਰੋ। ਤੇ ਬਹੁਤ ਸਾਰੇ ਵੀਰ ਕਹਿੰਦੇ ਸੀ, ਇਹ ਤਾਂ ਬਣਾਏ ਆ ਭਰਾਓ ਕਿ ਕਈਆਂ ਨੇ ਤੇ ਚਾਰੇ ਅਕਾਊਂਟ ਬਹੁਤ ਸਾਰੇ ਭਰਾਵਾਂ ਦੇ ਕੋਲ ਤੇ ਹੁੰਦੇ ਆ, ਤੇ ਬਹੁਤ ਸਾਰੇ ਵੀਰਾਂ ਦੇ ਕੋਲ ਕਈ ਮੌਕੇ YouTube ਚੱਲਦਾ ਆ, ਫੇਸਬੁੱਕ ਨਹੀਂ ਚੱਲਦਾ, ਜਾਂ ਫੇਸਬੁੱਕ ਚੱਲਦਾ ਆ, YouTube ਨਹੀਂ ਚੱਲਦਾ, ਜਾਂ ਕਰੀਬਨ ਕਰੀਬਨ ਤੇ ਇਹ ਦੋ ਅਕਾਊਂਟ ਤੇ ਹਰ ਇੱਕ ਦੇ ਮੋਬਾਈਲ ਦੇ ਵਿੱਚ ਬਣੇ ਹੋਏ ਆ। ਪਰ ਕਈ ਭਰਾਵਾਂ ਨੇ ਇਹ ਵੀ ਗੱਲ ਕਹੀ ਸੀ ਕਿ ਅਸੀਂ ਸ਼ੇਰਗਿੱਲ ਸਾਹਿਬ, ਟਵਿੱਟਰ ਉੱਪਰ ਵੀ ਸਾਡੇ ਅਕਾਊਂਟ ਹੈਗੇ ਆ, ਅਸੀਂ ਟਵਿੱਟਰ ਵੀ ਚਲਾਉਂਦੇ ਆ, ਇੰਸਟਾਗ੍ਰਾਮ ਵੀ ਚਲਾਉਂਦੇ ਆ, ਤੇ ਕਿਰਪਾ ਕਰਕੇ ਇਹ ਵੀ ਇਹਨਾਂ ਉੱਪਰ ਵੀ ਤੁਸੀਂ ਆਪਣੀ ਐਕਟੀਵਿਟੀ ਦਿਖਾਓ। ਸੋ ਵੀਰੋ, ਇਹ ਜਿੰਨੀ ਤੇਜ਼ੀ ਨਾਲ ਜਾਂ ਜਿੰਨੀ ਕੋਸ਼ਿਸ਼ ਦੇ ਨਾਲ ਅਸੀਂ ਇੰਸਟਾਗ੍ਰਾਮ ਦੇ ਉੱਪਰ ਔਰ ਟਵਿੱਟਰ ਦੇ ਉੱਪਰ ਤੁਹਾਡੇ ਕਹਿਣ ਮੁਤਾਬਕ ਭਰਾਓ, ਇਹ ਤੁਹਾਡੀਆਂ ਦੁਆਵਾਂ ਨੇ, ਤੁਹਾਡਾ ਹੌਸਲਾ ਆ, ਤੁਹਾਡਾ ਆਸ਼ੀਰਵਾਦ ਆ, ਜੇ ਅੱਜ ਅਸੀਂ ਇਹ ਚੈਨਲ ਕ੍ਰੀਏਟ ਕੀਤੇ ਆ, ਟਵਿੱਟਰ, ਇੰਸਟਾਗ੍ਰਾਮ, ਫੇਸਬੁੱਕ ਪੇਜ ਔਰ ਯੂਟਿਊਬ ਚੈਨਲ ਦੇ ਉੱਪਰ। ਸਮਾਜ ਦੀ ਗੱਲ ਹੁੰਦੀ ਆ, ਕੁਝ ਚੰਗੇ ਵਿਚਾਰ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ। ਤੇ ਇੱਕ ਵੀਰੋ, ਅਸੀਂ ਹੋਰ ਪ੍ਰੋਗਰਾਮ ਇੱਕ ਸ਼ੁਰੂ ਕੀਤਾ ਆ, ਉਹਦੇ ਵਿੱਚ ਵੱਖ-ਵੱਖ ਹਸਤੀਆਂ ਨੂੰ ਲੈ ਕੇ ਤੁਹਾਡੇ ਰੂਬਰੂ ਕਰਾਂਗੇ, ਮਨ ਦੇ ਵਲਵਲੇ। ਮਨ ਦੇ ਵਲਵਲੇ ਪ੍ਰੋਗਰਾਮ ਜਿਹੜਾ ਆ, ਇਹ PB02 Majha news ਤੇ ਵੀ ਅਸੀਂ ਦਿਖਾ ਸਕਦੇ ਹਾਂ, Public Power Media News channel ਤੇ ਵੀ ਦਿਖਾ ਸਕਦੇ ਹਾਂ, Public Prime India News channel ਤੇ ਵੀ ਦਿਖਾ ਸਕਦੇ ਹਾਂ, ਸ਼ੇਰਗਿੱਲ ਸਟਾਰ ਟੀਵੀ ਦੇ ਉੱਪਰ ਵੀ ਦਿਖਾ ਸਕਦੇ ਹਾਂ। ਕੇਵਲ ਤੇ ਕੇਵਲ ਇੱਕ ਮਨ ਦੇ ਵਲਵਲੇ ਜਿਹੜਾ ਪ੍ਰੋਗਰਾਮ ਆ, ਇਹਨੂੰ ਭਰਾਵੋ ਮਿਸ ਨਾ ਕਰਿਆ ਕਰੋ। ਤੇ ਮੇਰੀ ਇੱਕ ਕੋਸ਼ਿਸ਼ ਰਿਹਾ ਕਰੂਗੀ ਕਿ ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਚਲਾਉਣਾ ਆ, ਜਿਸ ਦਿਨ ਵੀ 2-4 ਦਿਨ ਉਹਦੀ ਐਡ ਦਿੱਤੀ ਜਾਵੇ। ਤੇ ਬਾਕੀ ਭਰਾਓ, ਹੌਲੀ ਹੌਲੀ ਮੇਰੇ ਇਹ ਜਿਹੜੇ ਚੈਨਲ ਆ, ਪਹਿਲਾਂ ਮੈਂ ਹੋਰ ਸਮਾਜ ਦੇ ਕੰਮਾਂ ਦੇ ਵਿੱਚ ਵਿਚਰਦਾ ਹੁੰਦਾ ਹਾਂ, ਉਹਦੇ ਕਰਕੇ ਮੈਂ ਚੈਨਲਾਂ ਦੇ ਉੱਪਰ ਟਾਈਮ ਨਹੀਂ ਸੀ ਦੇ ਸਕਿਆ। ਪਰ ਭਰਾਓ, ਤੁਹਾਡੀ ਰਹਿਮਤ ਨਾਲ, ਤੁਹਾਡੇ ਪਿਆਰ ਨਾਲ, ਤੁਹਾਡੀਆਂ ਦੁਆਵਾਂ ਸਦਕਾ, ਤੁਹਾਡੇ ਆਸ਼ੀਰਵਾਦ ਸਦਕਾ ਹੁਣ ਮੈਂ ਇਹਨਾਂ ਚੈਨਲਾਂ ਦੇ ਉੱਪਰ ਕੰਮ ਕਰਦਾ ਪਿਆ ਹਾਂ। ਤੇ ਉਮੀਦ ਹੈ ਕਿ ਜੇਕਰ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ, Samajik Halchal News ਚੈਨਲ ਦੇ ਮਾਧਿਅਮ ਦੇ ਰਾਹੀਂ, ਜਾਂ ਜਿਹੜੇ ਮੈਂ ਚੈਨਲਾਂ ਦੇ ਨਾਂ ਲੈ ਚੁੱਕਾ ਹਾਂ, PB02 Majha news channel ਦੇ ਮਾਧਿਅਮ ਦੇ ਰਾਹੀਂ, ਜਿਹੜੇ ਵੀ ਸਾਡੇ ਚੈਨਲ ਨੇ, ਮਨ ਦੇ ਵਲਵਲਿਆਂ ਦੇ ਰਾਹੀਂ, ਜਿਹੜਾ ਸਾਡਾ ਪ੍ਰੋਗਰਾਮ ਮਨ ਦੇ ਵਲਵਲੇ ਨੇ, ਉਹ ਪ੍ਰੋਗਰਾਮ ਪੇਸ਼ ਕਰਾਂਗੇ। ਜੇਕਰ ਇਹਨਾਂ ਵਿੱਚੋਂ ਤੁਹਾਨੂੰ ਮੇਰੇ ਚੈਨਲਾਂ ਦੇ ਰਾਹੀਂ ਜਾਂ ਤੁਹਾਡੇ ਚੈਨਲਾਂ ਦੇ ਰਾਹੀਂ, ਮੇਰੀ ਕੋਸ਼ਿਸ਼ ਦੇ ਰਾਹੀਂ ਕਿਸੇ ਵੀ ਸੱਜਣ ਦਾ ਭਲਾ ਹੁੰਦਾ ਆ, ਤੇ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਤੇ ਸਮਝਾਂਗਾ। ਸੋ ਵੀਰੋ, ਮੈਂ ਤੁਹਾਡਾ ਵੀਰ ਬਲਵਿੰਦਰ ਸਿੰਘ ਸ਼ੇਰਗਿੱਲ, ਪੱਤਰਕਾਰ ਭਰਾ ਤੁਹਾਡਾ, ਜਰਨਲਿਸਟ ਵੀਰ ਤੁਹਾਡਾ, ਤੁਹਾਡੇ ਕੋਲੋਂ ਸਿਰਫ ਇਹੋ ਹੀ ਇੱਕ ਆਸ ਰੱਖਦਾ ਹਾਂ ਕਿ ਵੀ ਵੀਰੋ, ਮੇਰੀ ਕੋਸ਼ਿਸ਼ ਨਿਰਪੱਖ ਹੈ। ਮੇਰੀ ਕੋਸ਼ਿਸ਼ ਇਹ ਨਹੀਂ ਆ ਕਿ ਜਾਤ ਪਾਤ ਦੀ ਲੜਾਈ ਪਾ ਕੇ ਫਾਇਦਾ ਲਈਏ। ਮੇਰੀ ਕੋਸ਼ਿਸ਼ ਇਹ ਆ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਤੇ ਜਿਹੜੇ ਵੀ ਲੋਕ ਜਾਂ ਜਿਨ੍ਹਾਂ ਲੋਕਾਂ ਦੇ ਗਲਾਂ ਦੇ ਵਿੱਚ ਜਾਤ ਪਾਤ ਦਾ ਕਿੱਲਾ ਫਸਿਆ ਆ, ਊਚ ਨੀਚ ਦਾ ਕਿੱਲਾ ਫਸਿਆ ਆ, ਮੇਰੀ ਕੋਸ਼ਿਸ਼ ਆ ਤੁਹਾਡੇ ਸਾਰਿਆਂ ਦੀ, ਤੁਹਾਡੀ ਸਾਰਿਆਂ ਦੀ ਇਕਜੁੱਟਤਾ ਦੇ ਨਾਲ, ਤੁਹਾਡੀ ਸਾਰਿਆਂ ਦੀ ਆਸ਼ੀਰਵਾਦ ਦੇ ਸਦਕਾ ਦੇ ਨਾਲ, ਤੁਹਾਡੇ ਪਿਆਰ ਦੇ ਸਦਕਾ ਦੇ ਨਾਲ ਤੇ ਤੁਹਾਡੇ ਕੋਲੋਂ ਜੋ ਵੀ ਮੈਨੂੰ ਆਸ਼ੀਰਵਾਦ ਮਿਲਦਾ ਆ, ਜੋ ਤੁਸੀਂ ਮੈਨੂੰ ਗਾਈਡ ਕਰਦੇ ਜੇ, ਮੈਂ ਉਹਦੇ ਥਰੂ ਉਹ ਚੀਜ਼ਾਂ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਜੋ ਤੁਸੀਂ ਮੈਨੂੰ ਸੁਝਾਅ ਦਿੰਦੇ ਹੋ। ਤੇ ਇਹ ਆ ਕਿ ਆਓ ਸਾਰੇ ਹੰਭਲਾ ਮਾਰੀਏ ਸਾਰੇ ਸਮਾਜ ਦੇ ਵਿੱਚ, ਜਿੰਨੇ ਵੀ ਸਮਾਜ ਹਨ। ਹਾਲਾਂਕਿ ਮਜਬੂਰੀ ਆ, ਜਾਤ ਪਾਤ ਕਹਿਣੀ ਪੈਂਦੀ ਆ ਮੈਨੂੰ, ਹਾਲਾਂਕਿ ਜਾਤ ਪਾਤ ਕੋਈ ਨਹੀਂ ਆ, ਇੱਕ ਔਰਤ ਹੈ, ਇੱਕ ਮਰਦ ਹੈ, ਇੱਕ ਤੀਸਰਾ ਜੈਂਡਰ ਹੈ, ਜਿਹਨੂੰ ਰੱਬ ਨੇ ਬਣਾਇਆ, ਅਸੀਂ ਉਹਨੂੰ ਬਾਬੇ ਵੀ ਕਹਿੰਦੇ ਹਾਂ ਸਤਿਕਾਰ ਵਜੋਂ, ਕਿੰਨਰ ਵੀ ਕਹਿੰਦੇ ਹਾਂ, ਖੁਸਰੇ ਵੀ ਕਹਿੰਦੇ ਹਾਂ। ਇਹ ਢਾਈ ਜਾਤਾਂ ਤੋਂ ਇਲਾਵਾ ਬਾਕੀ ਜਾਨਵਰਾਂ ਦੀਆਂ ਕਿਸਮਾਂ ਨੇ। ਕਿਸੇ ਵੀ ਕਿਸਮ ਦਾ ਕੂਕਰ ਕੁੱਤਾ ਹੋਵੇ, ਬੱਕਰਾ ਹੋਵੇ, ਗਾਂ ਮੱਝ ਹੋਵੇ, ਉਹਨੂੰ ਉਸੇ ਹੀ ਨਾਮ ਦੇ ਨਾਲ ਅਸੀਂ ਸੱਦਦੇ ਹਾਂ, ਉਸੇ ਹੀ ਨਾਮ ਦੇ ਨਾਲ ਉਹਦੀ ਪਹਿਚਾਣ ਆ। ਸੋ ਹਰ ਇੱਕ ਜਿਹੜੀ ਕੌਮ ਬਣੀ ਹੋਈ ਆ ਜਾਂ ਬਣਾਈ ਹੋਈ ਆ, ਬਣੀ ਹੋਈ ਨਹੀਂ, ਬਣਾਈ ਹੋਈ ਆ, ਉਹਨਾਂ ਦੇ ਵਿੱਚ ਚੰਦ ਕੁ ਬੰਦੇ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਜਾਤ ਪਾਤ, ਊਚ ਨੀਚ ਦੀਆਂ ਗੱਲਾਂ ਕਰਦੇ ਹਨ। ਆਓ ਭਰਾਓ, ਸਾਰੇ ਰਲ ਕੇ ਜਿੰਨੇ ਵੀ ਇਸ ਧਰਤੀ ਦੇ ਵਿੱਚ ਜਾਂ ਇਸ ਧਰਤੀ ਦੇ ਉੱਤੇ ਆਪਾਂ ਜੀਵ ਹਾਂ, ਪ੍ਰਾਣੀ ਹਾਂ, ਹੰਭਲਾ ਮਾਰੀਏ ਤੇ ਭੇਦ ਭਾਵ, ਊਚ ਨੀਚ, ਜਾਤ ਪਾਤ ਦਾ ਬੀਜ ਜਿਹੜਾ ਨਾਸ ਕਰੀਏ। ਸੋ ਜ਼ਿਆਦਾ ਭਰਾਓ ਤੁਹਾਡੇ ਕੋਲ ਸਮਾਂ ਤੁਹਾਡਾ ਲੈ ਲਿਆ, ਤੁਹਾਡਾ ਕੀਮਤੀ ਸਮਾਂ ਲਿਆ, ਤੁਸੀਂ ਇਸ ਵੀਡੀਓ ਨੂੰ ਦੇਖਿਆ। ਬਲਵਿੰਦਰ ਸਿੰਘ ਸ਼ੇਰਗਿੱਲ ਪੱਤਰਕਾਰ, ਜਰਨਲਿਸਟ ਭਰਾ ਤੁਹਾਡਾ ਦਿਲੋਂ ਧੰਨਵਾਦ ਕਰਦਾ ਆ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੋ ਸਕੇ ਤੇ ਭਰਾਓ ਵਿਚਾਰ ਜਿਹੜੇ ਆ ਤੁਹਾਨੂੰ ਚੰਗੇ ਲੱਗਣ ਤੇ ਇਹਨਾਂ ਵਿਚਾਰਾਂ ਨੂੰ ਅਗਾਂਹ ਤੋਂ ਅਗਾਂਹ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਮੇਰੇ ਵੀਰੋ। ਭਰਾਓ, ਇੱਕ ਮੈਂ ਸਮਾਜ ਦੀ ਗੱਲ ਕਰਦਾ ਹਾਂ, ਇਹ ਨਹੀਂ ਵੀ ਇੱਕ ਸਮਾਜ ਦੀ, ਕਿਸੇ ਵੀ ਸਮਾਜ ਦੇ ਵਿੱਚ ਕੋਈ ਮਾੜਾ ਕਰਮ ਹੁੰਦਾ ਆ, ਉਹਨੂੰ ਮੈਂ ਜਨਤਕ ਕਰਦਾ ਹਾਂ, ਬੇਝਿਜਕ ਬੇਝਿਜਕ ਜਨਤਕ ਕਰਦਾ ਹਾਂ। ਤੇ ਜੇ ਤੁਹਾਨੂੰ ਲੱਗਦਾ ਆ ਕਿ ਸ਼ੇਰਗਿੱਲ ਭਰਾ ਸਾਡਾ ਵਾਕਿਆ ਹੀ ਅੱਗ ਲਾ ਕੇ ਕਿਸੇ ਦੇ ਘਰ ਨੂੰ ਉਜਾੜ ਕੇ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਤੇ ਫਿਰ ਜ਼ਰੂਰ ਵੀਰੋ, ਆਪਣੇ ਭਰਾ ਨੂੰ ਹੌਸਲਾ ਦਿਓ, ਸਾਡੀ ਹਰ ਇੱਕ ਵੀਡੀਓ ਨੂੰ ਸੁਣੋ, ਵਿਚਾਰੋ, ਉਸ ਨੂੰ ਸ਼ੇਅਰ ਕਰਕੇ ਅੱਗੇ ਤੋਰੋ। ਤੁਹਾਡੇ ਕੋਲ ਬੜੇ ਪਲੇਟਫਾਰਮ ਹੈਗੇ ਨੇ, ਬਹੁਤ ਸਾਰੇ ਵੀਰਾਂ ਦੇ ਕੋਲ YouTube ਆ, ਫੇਸਬੁੱਕ ਆ, ਟਵਿੱਟਰ ਆ, ਇੰਸਟਾਗ੍ਰਾਮ ਆ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਮੈਂ ਛੋਟੀ ਛੋਟੀ ਕਲਿੱਪ ਪਾਉਂਦਾ, ਬਕਾਇਦਾ ਉਹਦੇ ਉੱਪਰ ਮੈਂ ਲਿਖਿਆ ਹੁੰਦਾ ਆ ਕਿ ਭਰਾਓ, ਇਹ ਜਿਹੜੀ ਵੀਡੀਓ ਹੈ, Samajik Halchal News ਚੈਨਲ ਜਿਹੜਾ ਆ, ਇਹ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਜੇ ਪੂਰੀ ਵੀਡੀਓ, ਫੇਸਬੁੱਕ ਪੇਜ ਤੇ ਵੀ ਦੇਖ ਸਕਦੇ ਜੇ। ਸੋ ਭਰਾਓ, ਦਿਲ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਹਾਂ ਤੇ ਜਿਹੜਾ ਨਵਾਂ ਪ੍ਰੋਗਰਾਮ ਅਸੀਂ ਉਲੀਕਿਆ, ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਇਸ ਨੂੰ ਲੈ ਕੇ ਜਾਵਾਂਗੇ ਮਨ ਦੇ ਵਲਵਲੇ, ਜੇ ਉਸ ਮਾਲਕ ਨੇ ਚਾਹਿਆ। ਤੇ ਭਰਾਓ, ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ ਮੁਹੱਬਤ ਸਾਡੇ ਨਾਲ ਰਹੀ, ਤੁਹਾਡੇ ਸਾਰੇ ਭਰਾਵਾਂ ਦੀ ਪਿਆਰ ਮੁਹੱਬਤ ਸਾਡੇ ਨਾਲ ਰਹੀ, ਤੁਹਾਡਾ ਆਸ਼ੀਰਵਾਦ ਰਿਹਾ, ਪਰਮਾਤਮਾ ਦੀ ਨਜ਼ਰ ਕਰਮ ਮਿਹਰ ਸਦਕਾ ਇਸ ਪ੍ਰੋਗਰਾਮ ਨੂੰ ਤੁਹਾਡੇ ਜ਼ਰੀਏ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ। ਸੋ ਦਿਲ ਦੀਆਂ ਗਹਿਰਾਈਆਂ ਤੋਂ ਬਲਵਿੰਦਰ ਸਿੰਘ ਸ਼ੇਰਗਿੱਲ, ਪੱਤਰਕਾਰ, ਜਰਨਲਿਸਟ ਭਰਾ, ਤੁਹਾਡਾ ਸਾਰਿਆਂ ਵੀਰਾਂ ਦਾ, ਜਿੰਨੇ ਵੀ YouTube channel ਨਾਲ ਤੁਸੀਂ ਸਾਡੇ ਨਾਲ ਇਹ Samajik Halchal News ਚੈਨਲ ਨਾਲ ਜੁੜੇ ਹੋ, ਚਾਹੇ ਫੇਸਬੁੱਕ ਤੇ ਹੋਵੋ, ਫੇਸਬੁੱਕ ਪੇਜ ਤੇ ਹੋਵੋ, ਚਾਹੇ YouTube channel ਤੇ, ਚਾਹੇ ਇੰਸਟਾਗ੍ਰਾਮ ਤੇ, ਚਾਹੇ ਟਵਿੱਟਰ ਤੇ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋ ਆਓ ਸਾਥੀਓ, ਇੱਕ ਵਾਰ ਜ਼ਰੂਰ ਉਸ ਰਹਿਬਰ ਦੇ ਨਾਂ ਤੋਂ ਤੇ ਮਹਾਂਪੁਰਸ਼ਾਂ ਦੇ ਨਾਂ ਤੋਂ ਉਹਨਾਂ ਨੂੰ ਵੀ ਯਾਦ ਕਰੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਥੀਓ, ਧੰਨਵਾਦ। ਰੱਬ ਰਾਖਾ।